ਸਤਿ ਸ੍ਰੀ ਅਕਾਲ ਪੰਜਾਬੀਓ ਮੇਰੀ ਆ ਗੱਲ ਹਰ ਪੰਜਾਬੀ ਤੱਕ ਜਾਣੀ ਬਹੁਤ ਜ਼ਰੂਰੀ ਆ ਮੇਰਾ ਵੀਰ ਵੱਤ ਤੋਂ ਵੱਤ ਸਾਂਝਾ ਕਰ ਦਿਓ ਕਿਉਂਕਿ ਸਰਕਾਰ ਬਹੁਤ ਵੱਡੀ ਠੱਗੀ ਮਾਰਨ ਜਾ ਰਹੀ ਆ ਤੁਹਾਡੇ ਨਾਲ ਤੁਹਾਨੂੰ ਗਮਰਾਹ ਕਰਕੇ ਭੁਲੇਖੇ ਚ ਲੈ ਕੇ ਬਹੁਤ ਵੱਡਾ ਨੁਕਸਾਨ ਕਰਨੇ ਜਾ ਰਹੇ ਆ ਜਿਹੜੀ ਗੱਲਬਾਤ ਮੈਂ ਕਰਨ ਜਾ ਰਿਹਾ ਸੁ ਮੇਰੀ ਬੇਨਤੀ ਆ ਤੁਹਾਨੂੰ ਕਿ ਇਹਨੂੰ ਗੱਲਬਾਤ ਨੂੰ ਸਾਂਝੀ ਕਰਕੇ ਹਰ ਬੰਦੇ ਤੱਕ ਪਹੁੰਚ ਦੀ ਕਰ ਦਿਓ ਕੱਲ ਨੂੰ ਸਰਕਾਰ ਨੇ ਪੰਜਾਬ ਦੇ ਲੋਕਾਂ ਨੂੰ ਚੰਡੀਗੜ੍ਹ ਦੇ ਸੈਕਟਰ 35ਏ ਦੇ ਵਿੱਚ ਜਿੱਥੇ ਮਿਊਨਿਸਪਲ ਭਵਨ ਹੈ ਸੈਕਟਰ 35ਏ ਮਿਊਨਿਸਪਲ ਭਵਨ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਕੱਲ ਨੂੰ ਸਰਕਾਰ ਨੇ ਸਨੇਹ ਲਾਇਆ ਪੰਜਾਬ ਦੇ ਲੋਕਾਂ ਨੂੰ ਕਿ ਤੁਸੀਂ ਉੱਥੇ ਆਓ ਮੈਨੂੰ ਰਾਤ 7-8 ਪਿੰਡਾਂ ਦੇ ਵਿੱਚੋਂ ਫੋਨ ਆਇਆ ਕਹਿੰਦੇ ਭਾਈ ਸਾਨੂੰ ਸਾਡੇ ਐਮਐਲਏ ਨੇ ਸਨੇਹ ਲਾਇਆ ਕਿ ਤੁਸੀਂ ਕੱਲ ਨੂੰ ਉੱਥੇ ਚੰਡੀਗੜ੍ਹ ਪਹੁੰਚਣਾ ਹੈ ਸਰਕਾਰ ਨੇ ਤੁਹਾਡੇ ਨਾਲ ਮੀਟਿੰਗ ਕਰਨੀ ਹੈ ਇਹ ਉਹਨਾਂ ਪਿੰਡਾਂ ਸਨੇਹ ਲੱਗੇ ਆ ਜਿੰਨਾ ਪਿੰਡਾਂ ਦੇ ਵਿੱਚ ਇਹ ਜ਼ਮੀਨਾਂ ਲੈਂਡ ਪੂਲਿੰਗ ਨੀਤੀ ਤਹਿਤ ਦੱਬ ਰਹੇ ਆ ਸੋ ਪੰਜਾਬ ਦੇ ਲੋਕੋ ਤੁਹਾਨੂੰ ਅਪੀਲ ਕਰਦਾ ਬਾਈ ਜੇ ਆਖਿਓ ਕਿ ਤੇ ਫਾਜੋ ਭੁੱਲ ਕੇ ਵੀ ਸੈਕਟਰ 35ਏ ਦੀ ਜਿਹੜੀ ਸਰਕਾਰ ਨਾਲ ਮੀਟਿੰਗ ਹੈ ਉਹ ਮੀਟਿੰਗ ਨਾ ਤੁਸੀਂ ਜਾਇਓ ਕਰਨ ਕਿਉਂਕਿ ਬਹੁਤ ਤਕੜੀ ਏ ਸੋੜੇ ਸਕੀਮ ਲੱਗਣੀ ਤੁਹਾਨੂੰ ਪਤਾ ਵੀ ਨਹੀਂ ਲੱਗਣਾ ਕਿਉਂਕਿ ਸਕੀਮ ਵਾਲੇ ਸਕੀਮਾਂ ਵਾਲੇ ਬੰਦੇ ਤਾਂ ਹੈਗੇ ਆ ਇਹ ਉਥੇ ਤੁਹਾਨੂੰ ਗਮਰਾਹ ਕੀਤਾ ਜਾਣਾ ਉਹੀ ਪਿੰਡ ਬੁਲਾਏ ਜਾ ਰਿਹਾ ਕਿਉਂਕਿ ਪਿੰਡਾਂ ਦੇ ਲੋਕ ਅੜ ਗਏ ਪੰਜਾਬ ਦੇ ਲੋਕ ਅੜ ਗਏ ਵੀ ਅਸੀਂ ਕਿਸੇ ਵੀ ਕੀਮਤ ਤੇ ਆਪਣੀਆਂ ਜ਼ਮੀਨਾਂ ਨਹੀਂ ਦੇਣੀਆਂ ਜੋ ਮਰਜ਼ੀ ਹੋ ਜੇ ਤੁਸੀਂ ਗਮਰਾਹ ਕਰ ਰਹੇ ਹੋ ਸਾਨੂੰ ਆਹ ਦੇਖੋ ਆਹ ਆ ਧਿਆਨ ਨਾਲ ਸੁਣ ਲਓ ਪਹਿਲਾਂ ਨੂੰ ਸਾਾਨੂੰ ਗਵਰਨਮੈਂਟ ਨੂੰ ਸਰਕਾਰ ਨੂੰ ਅਸੀਂ ਭਗਵਾਨਤਮਾਨ ਸਰਕਾਰ ਨੂੰ ਅਸੀਂ ਦੇ ਰਹੇ ਆ ਆਪਣੀ ਮਰਜ਼ੀ ਨਾਲ ਦੇ ਰਹੇ ਆ ਕਿਉਂਕਿ ਸਾਨੂੰ ਇਹਦੇ ਵਿੱਚ ਫਾਇਦਾ ਹੀ ਲੱਗਿਆ ਕਿਲੇਮਾਗਰ ਜੀ ਦੇਖੋ 1000 ਗਾਟਾ ਰੈ residenial ਮਿਲ ਰਿਹਾ ਤੇ 200 ਗਾਟਾ ਤੇ ਇਹ ਜਿਹੜੀ ਜ਼ਮੀਨ ਹੈ ਲੈਂਡ ਪੂਲਿੰਗ ਸਕੀਮ ਦੇ ਵਿੱਚ ਸਾਨੂੰ ਗਵਰਨਮੈਂਟ ਨੂੰ ਸਰਕਾਰ ਨੂੰ ਅਸੀਂ ਭਗਵਾਨਤਮਾਨ ਸਰਕਾਰ ਨੂੰ ਅਸੀਂ ਦੇ ਰਹੇ ਹਾਂ ਆਪਣੀ ਮਰਜ਼ੀ ਨਾਲ ਦੇ ਰਹੇ ਹਾਂ ਕਿਉਂਕਿ ਸਾਨੂੰ ਇਹਦੇ ਵਿੱਚ ਫਾਇਦਾ ਹੀ ਲੱਗਿਆ ਆ ਜਾਉਂਦੀ ਹੈ ਇਹ ਵੀ ਕਿਲੇਮਾਗਰ ਜੀ ਦੇਖੋ 1000 ਗਾਟਾ ਰੈ residenial ਮਿਲ ਰਿਹਾ ਤੇ 200 ਗਾਟਾ ਕਮਰਸ਼ੀਅਲ ਮਿਲ ਰਿਹਾ ਇਹਦੇ ਨਾਲ ਉਹਨਾਂ ਦਾ ਜੀ 4 ਕਰੋੜ ਰੁਪਏ ਦਾ ਕਿੱਲਾ ਜਾਊਗਾ ਜੀ ਸਾਰੀ ਜ਼ਿੰਦਗੀ ਦੇ ਇੱਕ ਰੋਟੇ ਬੰਦ ਲੈਂਗੀਆਂ ਸਾਰੀ ਜ਼ਿੰਦਗੀ ਦਾ ਬੈਨੀਫਿਟ ਮਿਲੂਗਾ ਕਿਰਾਏ ਵੀ ਲੈ ਸਕਦੇ ਆ ਆਪਾਂ ਖੁਦ ਵੀ ਕੰਮ ਕਰ ਸਕਦੇ ਆ ਪੰਜਾਬ ਸਰਕਾਰ ਦੇ ਵੱਲੋਂ ਦੀ ਸੂਬੇ ਦੇ ਵਿੱਚ ਲੈਂਡ ਪੂਲਿੰਗ ਨੀਤੀ ਜਾਂਦੀ ਜਾ ਰਹੀ ਹੈ ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਦੇ ਵੱਲੋਂ ਦੀ ਇੱਥੇ ਆ ਜਾ ਰਿਹਾ ਹੈ ਕਿ ਇਹ ਜ਼ਮੀਨਾਂ ਦੇ ਮਾਲਕਾਂ ਦੇ ਲਈ ਬਹੁਤ ਹੀ ਲਾਹੇਵੰਦ ਹੈ ਐਫਸੀ ਤੋਂ ਦੱਸ ਦਿੰਦੇ ਆ ਕਿ ਸੂਬੇ ਦੇ ਵਿੱਚ ਬੇਸ਼ੱਕ ਲੈਂਡ ਪੂਲਿੰਗ ਨੀਤੀ ਦਾ ਜਿਹੜੀਆਂ ਹੋਰ ਪਾਰਟੀਆਂ ਨੇ ਜਿਹੜੇ ਹੋਰ ਸਿਆਸਤਦਾਨ ਨੇ ਉਹਨਾਂ ਦੇ ਵੱਲੋਂ ਦੀ ਵਿਰੋਧ ਕੀਤਾ ਜਾ ਰਿਹਾ ਪਰ ਬਹੁਤ ਸਾਰੇ ਜਿਹੇ ਜ਼ਮੀਨਾਂ ਦੇ ਮਾਲਕ ਨੇ ਅਜਿਹੇ ਲੋਕ ਨੇ ਜਿਨ੍ਹਾਂ ਦੇ ਵੱਲੋਂ ਦੀ ਲੈਂਡ ਪੂਲਿੰਗ ਨੀਤੀ ਦੇ ਹੱਕ ਦੇ ਵਿੱਚ ਬੋਲਿਆ ਜਾ ਰਿਹਾ ਅਤੇ ਉਸ ਦੇ ਉੱਤੇ ਭਰੋਸਾ ਜਤਾਇਆ ਜਾ ਰਿਹਾ ਐਫਸੀ ਤੋਂ ਦੱਸ ਦਿੰਦੇ ਆ ਕਿ ਜ਼ਿਲ੍ਹਾ ਪਟਿਆਲਾ ਹੁਣੇ ਧਿਆਨ ਨਾਲ ਸੁਣ ਲਿਓ ਇਹ ਤਿੰਨ ਬੰਦੇ ਬੋਲ ਰਹੇ ਆ ਵੀ ਅਸੀਂ ਆਪਣੀ ਮਰਜ਼ੀ ਨਾਲ ਜ਼ਮੀਨ ਸਰਕਾਰਾਂ ਨੂੰ ਲੈਂਡ ਪੂਲਿੰਗ ਨੀਤੀ ਦੇ ਤਹਿਤ ਦੇਤੀ ਜ਼ਮੀਨ ਇਹ ਕੌਣ ਲੋਕ ਨੇ ਇਹ ਇਹਨਾਂ ਦੇ ਜਿਹੜੇ ਚੇਲੇ ਚਪਾਟੇ ਲੋਕ ਨੇ ਜਿਨ੍ਹਾਂ ਨੂੰ ਇਹ ਸਕ੍ਰਿਪਟ ਲਿਖ ਕੇ ਦੇ ਦਿੰਦੇ ਆ ਇੱਕ ਕਹਾਣੀ ਲਿਖ ਕੇ ਦੇ ਦਿੰਦੇ ਆ ਮੇਰੇ ਵੀਰ ਸਾਂਝੇ ਕਰਦੇ ਜਾਓ ਯਾਰ ਗੱਲਾਂ ਬਹੁਤ ਕੀਮਤੀ ਆ ਮੁੜ ਕੇ ਬਾਈ ਪਸਤਾਉਂਗੇ ਯਾਰ ਸਾਡਾ ਸਾਰਾ ਕੁਝ ਇਹ ਜਿਹੜੇ ਲੁਟੇਰੇ ਆ ਦਿੱਲੀ ਵਾਲੇ ਖੋਣ ਨੂੰ ਆ ਪਏ ਯਾਰ ਤੋ ਮੇਰਾ ਵੀਰ ਇਹਨੂੰ ਧਿਆਨ ਨਾਲ ਸੁਣ ਕੇ ਛੱਡ ਕੇ ਨਾ ਜਾਇਓ ਸਾਰੀ ਸੁਣ ਕੇ ਜਾਇਓ ਤੇ ਸਾਂਝਾ ਕਰ ਦਿਓ ਤੁਰੇ ਜਾਇਓ ਇਹ ਉਹਨਾਂ ਦੇ ਚੇਲੇ ਚ ਪਾਟਿਆ ਜਿਹਨੂੰ ਇੱਕ ਕਹਾਣੀ ਇੱਕ ਸਕ੍ਰਿਪਟ ਲਿਖ ਕੇ ਦੇ ਦਿੰਦੇ ਵੀ ਤੂੰ ਆਹ ਚੈਨਲਾਂ ਦੇ ਉੱਤੇ ਜਾ ਕੇ ਆਹ ਗੱਲ ਬੋਲਣੀ ਆ ਵੀ ਅਸੀਂ ਆਪਣੀ ਜ਼ਮੀਨ ਦੇਤੀ ਜੀ ਇਹ ਲੈਂਡ ਪੂਲਿੰਗ ਨੀਤੀ ਬਹੁਤ ਵਧੀਆ ਜੀ ਲੋਕਾਂ ਨੂੰ ਬੜੇ ਫਾਇਦੇ ਹੋਣਿਆ ਜੀ 4 ਕਰੋੜ ਦਾ ਇਕੱਲਾ ਹੋ ਜੂ 10 ਕਰੋੜ ਦਾ ਇਕੱਲਾ ਹੋ ਜੂਗਾ ਤੇ ਆ ਜਿਹੜੇ ਜੁੱਤੀ ਚੱਟ ਆਹ ਜੁੱਤੀ ਚੱਟ ਮੀਡੀਆ ਜਿਹੜਾ ਦਲਾਲ ਮੀਡੀਆ ਜਿਹੜੇ ਨੇ ਦੱਲੇ ਬਣੇ ਹੋਏ ਮੀਡੀਆ ਵਾਲੇ ਨੇ ਉਹ ਚਲਾ ਰਹੇ ਨੇ ਓਏ ਰੱਬ ਦਾ ਬਾਸਤਾ ਓ ਮੀਡੀਆ ਵਾਲੋ ਤੁਸੀਂ ਵੀ ਪੰਜਾਬੀਓ ਪੰਜਾਬ ਦਾ ਖਾਨੇਓ ਕਹੇ ਦਾ ਪੰਜਾਬ ਨਾਲ ਖੜਜੋ ਯਾਰ ਸੋ ਇਹ ਇਹ ਬਹੁਤ ਮਾਹਰ ਨੇ ਪੰਜਾਬ ਦੇ ਲੋਕੋ ਇਹਨਾਂ ਗੱਲਾਂ ਦੇ ਵਿੱਚ ਬਹੁਤ ਮਾਹਰ ਨੇ ਧਿਆਨ ਦਿਓ ਜੇ ਕੱਲ ਨੂੰ ਤੁਸੀਂ ਸੈਕਟਰ 25 35ਏ ਦੇ ਚੰਡੀਗੜ੍ਹ ਮ्युनਿਸਪਲ ਭਵਨ ਦੇ ਵਿੱਚ ਚਲੇ ਜਾਨੇ ਹੋ ਸਰਕਾਰ ਨਾਲ ਮੀਟਿੰਗ ਕਰਨ ਬਹੁਤ ਇਹਨੂੰ ਤਾਂ ਗਮਰਾਹ ਕਰ ਲੈਣਗੇ ਕਿਉਂ ਐਡੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ 80 ਕਰੋੜ ਦੇ ਕਿਲਾ ਹੋ ਜੂ 80 ਕਰੋੜ ਦਾ ਪਲਾਟ ਵਿਗ ਜੂ 80 ਕਰੋੜ ਦਾ ਹੋ ਜੂ ਇੰਨਾ ਫਾਇਦਾ ਹੋ ਜੂਗਾ ਉੱਥੇ ਸੋਨ ਨੂੰ ਇਹ ਬਹੁਤਾਂ ਨੂੰ ਗਮਨਾ ਕਰਨਗੇ ਦੂਜੀ ਗੱਲ ਸੋਨ ਨੂੰ ਕਰਕੇ ਇਕੱਠੇ ਆਪ ਦੇ ਦਲਾਲ মিডিਆ ਰਾਹੀਂ ਆਪ ਦੇ ਜੁੱਤੀ ਚੱਟ মিডিਆ ਰਾਹੀਂ ਇਹ ਉੱਥੇ ਖਬਰ ਫਲਾਉਣਗੇ ਵੀ ਦੇਖੋ ਜੀ ਕਿੰਨੇ ਪੰਜਾਬ ਦੇ ਲੋਕ ਕਿਸਾਨ ਕਿੰਨੇ ਪਿੰਡਾਂ ਦੇ ਲੋਕ ਪਿੰਡਾਂ ਚੋਂ ਉੱਠ ਕੇ ਆਏ ਤੇ ਉਹਨਾਂ ਨੇ ਸਹਿਮਤੀ ਪ੍ਰਗਟਾਈ ਸਾਡਾ ਨਾਂ ਸਹਿਮਤ ਹੋਗੇ ਸਰਕਾਰ ਨਾਲ ਵੀ ਅਸੀਂ ਲੈਂਡ ਪੂਲਿੰਗ ਨੀਤੀ ਦੇ ਤਹਿਤ ਆਪਣੀ ਜ਼ਮੀਨ ਦੇਣ ਨੂੰ ਤਿਆਰ ਆਂ ਇਹ ਮਹਾਰ ਨੇ ਨਾ ਗੱਲਾਂ ਚ ਧਿਆਨ ਦਿਓ ਹੜ ਆਇਆ ਸੀਗਾ ਤਾਂ ਸਰਦਾਰ ਭਵੰਸਿਓ ਮਾਨ ਨੇ ਇੱਕ ਬੰਦਾ ਆਪਣਾ ਪਹਿਲਾਂ ਹੀ ਹੜਾਂ ਵਾਲੇ ਕੋਠੇ ਤੇ ਖੜਾਤਾ ਤੇ ਕਿਸ਼ਤੀ ਲੈ ਕੇ ਉਹਦੇ ਕੋਲ ਵਗ ਗਿਆ ਸੀਗਾ ਤੇ ਉਹਨੂੰ ਤਾਰ ਲਿਆ ਸੀ ਥੱਲੇ ਉਬਸ ਸਕ੍ਰਿਪਟ ਲਿਖੀ ਸੀ ਪਹਿਲਾਂ ਵੀ ਤੂੰ ਫਲਾਨੇ ਕੋਠੇ ਤੇ ਚਾ ਕੇ ਖੜਨਾ ਤੇ ਮੈਂ ਕਿਸਤੀ ਲੈ ਕੇ ਆਉਂਗਾ ਨਾਲ ਨਾਲ ਕੈਮਰੇ ਚੱਲਣਗੇ ਤੇ ਆਪਾਂ ਸਾਰੀ ਕਹਾਣੀ ਬਣਾ ਲਾਂਗੇ ਕੈਦ ਕਰ ਲਾਂਗੇ ਲੋਕਾਂ ਨੂੰ ਦਿਖਾਵਾਂਗੇ ਵੀ ਦੇਖੋ ਪੰਜਾਬ ਦਾ ਮੁੱਖ ਮੰਤਰੀ ਕਿੰਨਾ ਦਰਦ ਰੱਖਦਾ ਲੋਕਾਂ ਨੂੰ ਹੜ੍ਹ ਚ ਬਚਾਉਂਦਾ ਫਿਰਦਾ ਆਪ ਹੀ ਜਦੋਂ ਨੌਕਰੀਆਂ ਵੰਡਦਾ ਹੁੰਦਾ ਨਾ ਆਪ ਹੀ ਕਿਸੇ ਨੌਜਵਾਨ ਮੁੰਡੇ ਜਾਂ ਕੁੜੀ ਤੋਂ ਇੱਕ ਕਹਾਣੀ ਲਿਖ ਕੇ ਜੰਦੇ ਆ ਉਹਨੂੰ ਹੱਥ ਮਹਿਕ ਫੜਾ ਦਿੰਦੇ ਆ ਵੀ ਲਓ ਜੀ ਉਹ ਕੁੜੀਆਂ ਬੋਲਦੀਆਂ ਜਿਹੜੀਆਂ ਨੂੰ ਨੌਕਰੀ ਮਿਲੀ ਹੁੰਦੀਆਂ ਮੁੰਡੇ ਬੋਲਦੇ ਆ ਸਾਨੂੰ 5 ਨੌਕਰੀਆਂ ਮਿਲ ਗਈਆਂ ਸਾਨੂੰ 6 ਨੌਕਰੀਆਂ ਮਿਲ ਗਈਆਂ ਉਹ ਤੀਜੀ ਨੌਕਰੀ ਮਿਲ ਗਈ ਅਸੀਂ ਕੈਨੇਡਾ ਛੱਡ ਕੇ ਆ ਗਏ ਅਸੀਂ ਅਮਰੀਕਾ ਛੱਡ ਕੇ ਆ ਗਏ ਸਾਨੂੰ ਮਾਨ ਸਾਹਿਬ ਨੇ ਨੌਕਰੀਆਂ ਦੇਤੀਆਂ ਇਹ ਸਕ੍ਰਿਪਟਾਂ ਲਿਖ ਕੇ ਦਿੰਦੇ ਆ ਇਹ ਪਹਿਲੇ ਤਿਆਰੀ ਹੁੰਦੀ ਹੈ ਦੂਜੀ ਗੱਲ ਸੁਣ ਲਓ ਆਪ ਹੀ ਗੱਡੀ ਦੇ ਉੱਤੇ ਰਹਿ ਜਾਂਦਾ ਆਪ ਹੀ ਆਪਣੇ ਨਾਲ ਦੇ ਮੁੰਡੇ ਤੋਂ ਕਿਸੇ ਤੋਂ ਹਾਕ ਮਰਵਾ ਦੇਣੀ ਕਿ ਮਾਨ ਸਾਹਿਬ ਰੁਕਿਓ ਤੇ ਆਪ ਹੀ ਗੱਡੀਆਂ ਰੋਕ ਲੈਂਦੇ ਐ ਕਿਉਂ ਕੈਮਰੇ ਪਹਿਲੇ ਹੀ ਤਿਆਰ ਹੁੰਦੇ ਆ ਚੱਲਦੇ ਹੁੰਦੇ ਆ ਜੇ ਨਾਲ ਦੀ ਨਾਲ ਫਿਰ ਲੋਕ ਕਹਿੰਦੇ ਅੱਛਾ ਐਡਾ ਕਮਾਲ ਦਾ ਮੁੱਖ ਮੰਤਰੀ ਇੱਕ ਬੰਦੇ ਨੇ ਹਾਕ ਮਾਰੀ ਤੇ ਮੁੱਖ ਮੰਤਰੀ ਰੁਕ ਗਿਆ ਮੁੱਖ ਮੰਤਰੀ ਰੁਕ ਗਿਆ ਐਡੇ ਕਮਾਲ ਦੇ ਬੰਦੇ ਨੇ ਇਹ ਕਹਾਣੀਆਂ ਲਿਖਣ ਦੇ ਵਿੱਚ ਬਹੁਤ ਮਾਹਰ ਨੇ ਪਹਿਲੇ ਸੋਚ ਲੈਂਦੇ ਵੀ ਆਹ ਕਹਾਣੀ ਆ ਲੋਕਾਂ ਤੋਂ ਬੁਲਾਉਣੀ ਐ ਕਿੰਨੀਆਂ ਕਹਾਣੀਆਂ ਮੈਂ ਤੁਹਾਨੂੰ ਇਹਨਾਂ ਸੁਣਾਵਾ ਜਿੱਥੇ ਇਹਨਾਂ ਸਕ੍ਰਿਪਟਾਂ ਲਿਖ ਕੇ ਤੇ ਆਪ ਮਗਰੋਂ ਗਮਰਾਹ ਕੀਤਾ ਲੁਕਾਂ ਸੋ ਪੰਜਾਬ ਦੇ ਲੋਕੋ ਸੁਣੋ ਪੀਲ ਆ ਬਾਈ ਦੇਖਿਓ ਕਿਥੇ ਓਏ ਮਰਲਾ ਵੀ ਨਾ ਦੇ ਦਿਓ ਚਾਹੇ ਮਰਨਾ ਮਾਰਨਾ ਪੈਜੇ ਜੋ ਮਰਜ਼ੀ ਸੰਘਰਸ਼ ਕਰਨਾ ਪੈਜੇ ਉਹ ਮਰਲਾ ਜ਼ਮੀਨ ਨਾ ਦਿਓ ਇੱਕ ਮਰਲਾ ਵੀ ਓਏ ਨਹੀਂ ਮਿਲਣੀ ਓਏ ਧਰਤੀ ਨਹੀਂ ਮਿਲਣੀ ਉਹ ਦੁਨੀਆ ਦੇ ਉੱਤੇ ਦੁਨੀਆ ਦੇ ਉੱਤੇ ਆਬਾਦੀ ਵੱਧ ਰਹੀ ਹੈ ਧਰਤੀ ਘਟ ਰਹੀ ਹੈ ਕੰਕਰੀਟ ਦਾ ਜੰਗਲ ਬਣ ਰਿਹਾ ਹੈ ਵੱਡੇ ਵੱਡੇ ਚਿੰਤਤ ਬੁੱਧੀਜੀਵੀ ਵਿਗਿਆਨੀ ਲੋਕ ਪਿੱਟ ਰਹੇ ਨੇ ਕਿ 2050 ਤੱਕ ਜਾਂਦਿਆਂ ਜਾਂਦਿਆਂ 70 ਫੀਸਦੀ ਧਰਤੀ ਜਿਹੜੀ ਉਹ ਕੰਕਰੀਟ ਦੇ ਜੰਗਲ ਨੇ ਦੱਬ ਲੈਣੀ ਹੈ ਦੁਨੀਆ ਡਿਮਾਂਡ ਹੋ ਰਹੀ ਹੈ ਸੋਡੇ ਕੋਲੇ ਦੁਨੀਆ ਦੀ ਉਹ ਲੈਂਡ ਉਹ ਧਰਤੀ ਆ ਉਹ ਜਿਹੜੀ ਸਭ ਤੋਂ ਜ਼ਿਆਦਾ ਪਜਾਉ ਹੈ ਜੋ ਮਰਜ਼ੀ ਪੈਦਾ ਕਰ ਲੋ ਜੜੀ ਬੂਟੀ ਤੋਂ ਲੈ ਕੇ ਨਾਜ ਫਾਲਾ ਫਰੂਟ ਕੋਲ ਚੀਜ਼ ਬਨਾਸਪਤੀ ਕਿੱਥੇ ਹੁੰਦੀ ਹੈ ਧਰਤੀ ਤੇ ਹੁੰਦੀ ਹੈ ਯਾਰ ਉਹ ਧਰਤੀ ਦੇ ਨਾਲ ਦੀ ਅੱਖ ਹੈ ਬਾਈ ਆ ਤੁਹਾਨੂੰ ਵੀਡੀਓ ਸੁਣਾਉਣਾ ਮੈਂ ਇੱਕ ਸੁਣੀ ਹੋਣੀ ਹੈ ਸ਼ਾਇਦ ਤੁਸੀਂ ਉਹ ਜਿੱਥੇ ਇੱਕ ਬੰਦਾ ਰੋਈ ਜਾਂਦਾ ਹੈ ਮਹਾਲੀ ਦਾ ਬੰਦਾ ਰੋਈ ਜਾਂਦਾ ਇੱਕ ਤੁਹਾਨੂੰ ਦੱਸ ਦਿੰਦੇ ਆ ਕਿ ਜ਼ਿਲ੍ਹਾ ਪਟਿਆਲਾ ਮਹਾਲੀ ਦਾ ਬੰਦਾ ਇੱਕ ਰੋ ਰਿਹਾ ਕਹਿੰਦਾ ਮੈਂ 2 ਕਰੋੜ ਨੂੰ ਕਿਲਾ ਵੇਚਿਆ ਸੀਗਾ ਤੇ ਅੱਜ ਮੈਂ ਸੜਕ ਤੇ ਖੜ ਗਿਆ ਕਿ ਰੇੜੀ ਲਈ ਖੜਾ ਆ ਪੁੱਛ ਰੋ ਜਿਨ੍ਹਾਂ ਨੇ 2-2 ਕਰੋੜ ਦੇ 4-4 ਕਰੋੜ ਦੇ 10-10 ਕਰੋੜ ਦੇ ਕਿੱਲੇ ਵੇਚਿਆ ਬਾਈ ਮਹਾਲੀ ਜੀਰਕਪੁਰ ਦੇ ਵਿੱਚ ਅੱਜ ਸੜਕਾਂ ਦੇ ਆਗੇ ਅੱਜ ਆਪਣੀਆਂ ਦੁਕਾਨਾਂ ਦੇ ਉੱਤੇ ਚੌਕੀਦਾਰ ਲੱਗੇ ਖੜੇ ਆ ਰੋਂਦੇ ਆ ਪਿੱਟਦੇ ਆ ਪੈਸਾ ਨਹੀਂ ਬਾਈ ਖੜਨਾ ਪੈਸਾ ਨਹੀਂ ਖੜਨਾ ਯਾਦ ਰੱਖੋ ਮੇਰੀ ਗੱਲ ਪੈਸਾ ਨਹੀਂ ਖੜਨਾ ਇੱਕ ਮੈਂ ਹੋਰ ਪੁੱਛਣਾ ਚਾਹੁੰਦਾ ਆ ਕੌਲੀ ਚੱਟਾ ਨੂੰ ਜਿਹੜੇ ਕਹਿੰਦੇ ਸਰਕਾਰ ਬਹੁਤ ਵਧੀਆ ਸਕੀਮ ਲੈ ਕੇ ਆਈ ਆ ਮੈਨੂੰ ਇਹ ਗੱਲ ਦਾ ਜਵਾਬ ਦਿਓ ਜਿੰਨੀਆਂ ਕਲੋਨੀਆਂ ਇਕੱਠੀਆਂ ਗਈਆਂ ਜੀਰਕਪੁਰ ਰਖੜ ਮਹਾਲੀ ਲੁਧਿਆਣੇ ਦੇ ਵਿੱਚ ਜਿੰਨੀਆਂ ਕਲੋਨੀਆਂ ਇਕੱਠੀਆਂ ਗਈਆਂ ਮੈਨੂੰ ਨੱਸੋ ਬਾਈ ਕੋਈ ਕਲੋਨੀ ਡਿਵੈਲਪ ਹੋਈ ਯਾਰ ਕੋਈ ਕਲੋਨੀ ਡਿਵੈਲਪ ਹੋਈ ਆ 20% ਕੋਈ 30% ਇਸ ਤੋਂ ਵੱਧ ਕਲੋਨੀਆਂ ਡਿਵੈਲਪ ਨਹੀਂ ਹੋਈਆਂ ਬਾਈ ਸਾਰੀਆਂ ਕਲੋਨੀਆਂ ਖਾਲੀ ਪੰਗਾ ਨੇ ਤੇ ਸੋਨੂੰ ਇਹਨਾਂ ਨੇ ਆ ਹਰਾਨੀ ਜਨ ਗੱਲ ਦੇਖੋ ਕਹਿੰਦੇ ਕਿਲਾ ਜ਼ਮੀਨ ਸੋਡੀ ਅਸੀਂ ਲਵਾਂਗੇ ਉਹ ਚੋ ਮੋੜ ਕੇ ਸੋਨੂੰ ਦੋਖਨ ਵਾਲਾ ਦੇ ਦਿਆਂਗੇ 1200 ਗਜ ਦੋ ਕਨਾਲਾਂ ਹੋ ਗਈਆਂ 6 ਕਨਾਲਾਂ ਰੱਖ ਲਾਂਗੇ ਤੁਸੀਂ ਉਹ ਦੋ ਕਨਾਲਾਂ ਦੇ ਵਿੱਚ ਘਰ ਪਾ ਲਓ ਕੋਈ ਦੁਕਾਨ ਪਾ ਲਓ ਜੋ ਮਰਜ਼ੀ ਕਰ ਲਓ ਕਿ ਕੀ ਕਰੋਗੇ ਦੱਸੋ ਮੈਨੂੰ ਕਿੱਧਰ ਨੂੰ ਜਾਓਗੇ ਸੋ ਇਹਨਾਂ ਕੋਲ ਪੈਸੇ ਪੂਸੇ ਹੈ ਨਹੀਂ ਡਰਾਮੇ ਕਰੀ ਜਾਂਦੇ ਐ 2500 ਕਰੋੜ ਦੇ 2500 ਕਰੋੜ ਦੇ ਰਿਣ ਰਿਣ ਹੁੰਦੇ ਰਿਣ ਪੱਤਰ ਹੁੰਦੇ ਜਿਹੜੇ ਰਿਣ ਪੱਤਰ ਜਿਹੜੇ ਬੌਂਡ ਹੁੰਦੇ ਐ ਉਹਨਾਂ ਨੂੰ ਸਰਕਾਰ ਨਿਲਾਮ ਕਰ ਚੁੱਕੀ ਐ ਬੇਚ ਚੁੱਕੀ ਐ ਪਿਛਲੇ ਟੰਡ ਦਿਨਾਂ ਦੀ ਖਬਰ ਆ ਪੰਜਾਬ ਦੇ ਅੰਦਰ ਪੰਜਾਬ ਦੇ ਤਹਿਸੀਲਾਰਾਂ ਨੂੰ ਪੰਜਾਬ ਦੇ ਪਟਵਾਰੀਆਂ ਨੂੰ ਹਦਾਇਤਾਂ ਹੋਈਆਂ ਨੇ ਕਿ ਜਿੰਨੀ ਪੰਜਾਬ ਦੇ ਵਿੱਚ ਪਈਆਂ ਪਈਆਂ ਨੇ ਖਾਲ ਪਹੇ ਆ ਜਿਹੜੇ ਖਾਲ ਤੇ ਪਈਆਂ ਨੇ ਇਹ ਪੰਚਾਇਤੀ ਮਾਲਕੀ ਹੁੰਦੀ ਹੈ ਉਹਦਾ ਰਿਕਾਰਡ ਇਕੱਠਾ ਕਰਕੇ ਦਿਓ ਕਿਉਂ ਮੰਗ ਰਹੇ ਹੈ ਪਤਾ ਤਾਂ ਕਿ ਉਹਦੇ ਸਾਰੇ ਤੇ ਪੰਚਾਇਤੀ ਮਾਲਕੀ ਬਣਾ ਮਾਲਕੀ ਤੋਂ ਸਰਕਾਰ ਦੇ ਕਿਸੇ ਹਵਾਲੇ ਕਰਕੇ ਤੇ ਉਹਦੇ ਤੇ ਵੀ ਮੋਟਾ ਲੋਨ ਕਰਜ਼ਾ ਚੱਕਿਆ ਜਾ ਸਕੇ ਇਹਨਾਂ ਕੋਲ ਤਨਖਾਹਾਂ ਦੇਣ ਨੂੰ ਪੈਸੇ ਨਹੀਂ ਹੈਗੇ ਇਹ ਝੂਠ ਮਾਰੀ ਜਾਂਦਾ ਭੰਤ ਸਿਓ ਕਿ ਅਸੀਂ ਤਾਂ ਬਹੁਤ ਵਧੀਆ ਸਾਡੇ ਕੋਲ ਖਜਾਨੇ ਭਰੇ ਪਏ ਆ ਕੱਖ ਨਹੀਂ ਬਈ ਨਾਲ ਕੋਲੇ ਹੁਣ ਆ ਜਿਹੜਾ ਡਰਾਮਾ ਉਹ ਪੰਜਾਬ ਦੇ ਲੋਕੋ ਉਹ ਸਾਨੂੰ ਧਾੜ ਵੀ ਲੁੱਟਣੋਂ ਦੇ ਰਹੇ ਕੋਈ ਮਗੋਲ ਆਏ ਕਦੇ ਮੁਗਲ ਆਏ ਕਦੇ ਕੋਈ ਸੱਕ ਕਦੇ ਕਸੂਨ ਕਦੇ ਹੂਨ ਕਦੇ ਪਤਾ ਨਹੀਂ ਕਿਹੜੇ ਕਿਹੜੇ ਇੱਥੇ ਕਦੇ ਅੰਗਰੇਜ਼ ਆਏ ਅਸੀਂ ਹਮੇਸ਼ਾ ਡਟ ਕੇ ਮੁਕਾਬਲਾ ਕਰਦੇ ਰਹਿਆ ਆ ਦਿੱਲੀ ਵਾਲੇ ਲਟੇਰੇ ਆ ਗਏ ਨਾਰ ਰਲ ਗਾ ਸਾਡਾ ਆ ਜਿਹੜਾ ਬੜਾ ਯਾਰ ਚਾਵਾਂ ਨਾ ਚੁਣਿਆ ਸੀ ਭੰਤ ਸਿਓ ਕਿਉਂ ਗਦਾਰੀ ਕਰ ਰਹੇ ਆ ਕਾਦੇ ਲਈ ਯਾਰ ਤੇਰੇ ਕੋਲ ਸਾਲ ਡੂੜ ਰਹਿ ਗਿਆ ਸਵਾ ਸਾਲ ਰਹਿ ਗਿਆ ਕਿਉਂ ਮਾਰ ਰਿਆਂ ਲੋਕਾਂ ਨੂੰ ਕਿਉਂ ਨਹੀਂ ਸਹੀ ਗੱਲ ਦੱਸ ਰਿਹਾ ਵੀ ਇਹ ਬਹੁਤ ਵੱਡਾ ਨੁਕਸਾਨ ਹੋਣਾ ਚੀਜ਼ ਦਾ ਯਾਰ ਉਹ ਲਟੇਰਿਓ ਲੁੱਟਣ ਉਹਨਾਂ ਨੂੰ ਪਤਾ ਹੈ ਵੀ ਅਸੀਂ ਮੁੜ ਕੇ ਸਵਾ ਸਾਲ ਰਹਿ ਗਿਆ ਮੁੜ ਕੇ ਆਉਣਾ ਨਹੀਂ ਤੇ ਕਿਹੜਾ ਦਵਾ ਦਬ ਜਿੰਨੀ ਵੀ ਜ਼ਮੀਨਾਂ ਨੇ ਇਹਨਾਂ ਨੂੰ ਕਰਕੇ ਆਪਣੇ ਕਾਬਜ਼ੇ ਜਾਂ ਚਾਹੇ ਮੋਟਾ ਕਰਜ਼ਾ ਚੱਕ ਲੋ ਚਾਹੇ ਕੋਈ ਹੋਰ ਸਕੀਮ ਲਾਓ ਹਜ਼ਾਰ ਹਜ਼ਾਰ ਰੁਪਏ ਉਹ ਜ਼ਰਾ ਬੁੜੀਆਂ ਨੂੰ ਪਾ ਦੇਣ ਬੀਬੀਆਂ ਨੂੰ ਪਾ ਦੇਣ ਆ ਸਾਰਾ ਛੁੜੀਆਂ ਜ਼ਮੀਨਾਂ ਖੋ ਕੇ ਸਭ ਬਹੁਤ ਖਤਰਨਾਕ ਨੀਤੀਆਂ ਖੇਡ ਰਹੇ ਨੇ ਪੰਜਾਬ ਦੇ ਲੋਕੋ ਤੁਨੇ ਹੀ ਅਪੀਲ ਕਰਦਾ ਬਾਈ ਵੀ ਭੁੱਲ ਕੇ ਵੀ ਇੱਕ ਦਾ ਕੱਲ ਨੂੰ ਸੈਕਟਰ 35ਏ ਚੰਡੀਗੜ੍ਹ ਮਿਊਨਿਸਪਲ ਭਵਨ ਨਹੀਂ ਜਾਣਾ ਮੇਰੀ ਗੱਲ ਨੂੰ ਲੜ ਬੰਦ ਲੋ ਸੋਨੂੰ ਗਮਰਾਹ ਵੀ ਕਰਨਗੇ ਛੋੜੀਆਂ ਉਥੇ ਵੀਡੀਓ ਬਣਾ ਆਪਣਾ ਵਿੱਚ ਲਾਉਣਗੇ ਛੋੜੇ ਕੋਲ ਮੀਡੀਆ ਇਹੋ ਜਿਹਾ ਕੌਲੀ ਚੱਟ ਇਹੋ ਜਿਹਾ ਸਵਾਲ ਤੁਹਾਡੇ ਮੂੰਹ ਚ ਪਾਊਗਾ ਜਵਾਬ ਕਢਾਊਗਾ ਤਾਂ ਕਿ ਇਹਨਾਂ ਨੇ ਪੱਖ ਜਾਣ ਗੱਲਾਂ ਵੀ ਦੇਖੋ ਜੀ ਇੱਛਾ ਦਾ ਇਨੇ ਇਹਦਾ ਅਮੀ ਕਿਸਾਨ ਵਾਲਾ ਪਾਉਂਦੇ ਆ ਜੂਨੀਅਨ ਵਾਲਾ ਪਾਉਂਦੇ ਹੁਣ ਮੈਨੂੰ ਦੱਸੋ ਛੋੜੀਆਂ ਜੂਨੀਅਨਾਂ ਨੂੰ ਕਿਉਂ ਭੰਡ ਰਿਹਾ ਭੰਤ ਕਿਉਂ ਨੇ ਅੰਦਰ ਰਹੀ ਆ ਇਹ ਕਿਉਂਕਿ ਤੁਸੀਂ ਉਹਨਾਂ ਦੇ ਪਾਸੇ ਹੋਵੋ ਤੁ ਕੱਲੇ ਕੱਢਿਆ ਜਾ ਰਿਹਾ ਹੈ ਕੱਲਿਆਂ ਨੂੰ ਦੱਬਣਾ ਸੌਖਾ ਲੁੱਟਣਾ ਕੁੱਟਣਾ ਮਾਰਨਾ ਸੌਖਾ ਜੇ ਤੁਸੀਂ ਢਾਂਚੇ 'ਚ ਇੱਕ ਇਕੱਠੇ ਹੋ ਥੋੜਾ ਇੱਕਾ ਤੁਹਾਨੂੰ ਦੱਬ ਨਹੀਂ ਸਕਦੇ ਜੇ ਤੁਹਾਡੀਆਂ ਜੂਨੀਅਰਾਂ 'ਚ ਤੁਹਾਨੂੰ ਵਿਸ਼ਵਾਸ ਹੈ ਤਾਂ ਤੁਹਾਨੂੰ ਦੱਬ ਨਹੀਂ ਸਕਦੇ ਇਸੇ ਕਰਕੇ ਤੁਹਾਡੀਆਂ ਜੂਨੀਅਰ ਵੀਰ ਪੈਸੇ ਖਾਂਦੇ ਆ ਇਹ ਫੰਡ ਇਕੱਠਾ ਕਰਕੇ ਖਾਂਦੇ ਆ ਭਵੰਤ ਬੋਲਦਾ ਹੈ ਗੱਲਾਂ ਇਹ ਜਗਾ ਨਹੀਂ ਵਜਾਂਗੇ ਦੇਖਦੇ ਰਾਹ 'ਚ ਬਹਿ ਜਾਂਦੇ ਆ ਇਹ ਤਾਂ ਝੰਡੇ ਡੰਡਾ ਪਾਈ ਰੱਖਦੇ ਆ ਇਹ ਲੋਕਾਂ ਨਰਜੀ ਮਹਲਿਆਂ ਜਾਣ ਲੱਗ ਗਏ ਪਤਾ ਕਿਉਂ ਇਸੇ ਕਰਕੇ ਹੋ ਰਿਹਾ ਪਾਈ ਕਿ ਕਿਸੇ ਵੀ ਤਰੀਕੇ ਨਾਲ ਤੁਹਾਨੂੰ ਇਨ੍ਹਾਂ ਜੁਨੀਅਨਾਂ ਕੋਲੋਂ ਪਾਸੇ ਕਰ ਦਿੱਤਾ ਜਾਵੇ ਫਿਰ ਕੱਲੇ ਬੰਦੇ ਦਾ ਕੀ ਫੋਆ ਪੈਣਾ ਤੁਸੀਂ ਇਸ ਕਰਕੇ ਤੁਹਾਨੂੰ ਬੇਨਤੀ ਹੈ ਪੰਜਾਬ ਦੇ ਲੋਕੋ ਮੈਂ ਪਹਿਲਾਂ ਵੀ ਕਿਹਾ ਸੀ ਸ਼ਾਂਤਮਈ ਤਰੀਕੇ ਨਾਲ ਸੰਘਰਸ਼ ਆਪਾਂ ਕਰਨਾ ਹੈ ਜਥੇ ਬੰਦੇ ਸਾਡੀਆਂ ਲੱਗੀਆਂ ਹੋਈਆਂ ਨੇ ਆਪਾਂ ਵੀ ਤੁਰੇ ਹੋਏ ਆ ਸ਼ਾਂਤਮਈ ਤਰੀਕੇ ਨਾਲ ਜ਼ਬਰਦਸਤ ਮੁਕਾਬਲਾ ਸਬਰ ਨਾਲ ਏਕੇ ਨਾਲ ਕਰਨਾ ਸੋਝੀ ਨਾ ਕਰਨਾ ਸਮਝਣਾ ਕਰਨਾ ਦਿਮਾਗ ਨਾਲ ਚੱਲੋ ਧਰਤੀਆਂ ਨਾਲ ਵਿੱਚ ਉਹ ਧਰਤੀਆਂ ਨਾਲ ਵਿੱਚ ਹੱਥ ਬਣਾ ਲਓ ਬਾਈ ਸੋਡੇ ਦੋਨੇ ਹੱਥ ਮੈਂ ਚਰਨਾਂ ਦੇ ਵਿੱਚ ਸੋਡੇ ਜੋੜ ਕੇ ਮੈਂ ਬੇਨਤੀ ਕਰਨਾ ਪੰਜਾਬ ਦੇ ਲੋਕੋ ਜਾਣ ਜਾਂਦੀ ਆ ਜਾਵੇ ਪਰ ਆਪਣੀ ਧਰਤੀਆਂ ਵਿੱਚ ਆਪਣੀ ਮਾਂ ਨਾਲ ਵਿੱਚੋ ਯਾਰ ਆਪਣੀ ਮਾਂ ਨਾਲ ਵਿੱਚੋ ਭਈ ਇਹ ਸਾਡੀਆਂ ਇੱਕ ਜਨਮ ਦੇਣ ਵਾਲੀ ਜਿਹੜੀ ਜਗ ਦਿਖਾਉਂਦੀ ਹੈ ਦੂਜੀ ਬੋਲੀ ਜਿਹੜੀ ਦੁਨੀਆ ਵਿੱਚ ਪਛਾਣ ਕਰਾਉਂਦੀ ਹੈ ਤੇ ਤੀਜੀ ਮਾਂ ਧਰਤੀ ਜਿਹੜੀ ਸਦੀਆਂ ਤੋਂ ਲੈ ਕੇ ਸਾਨੂੰ ਪਾਲਦੀ ਪਲੋਸ ਦੀ ਤਰੀ ਆਈ ਹੈ ਸਾਡੇ ਪੁਰਖਿਆਂ ਤੋਂ ਲੈ ਕੇ ਸਾਨੂੰ ਸਾਂਭ ਦੀ ਤਰੀ ਆਈ ਹੈ ਮਰਨ ਤੋਂ ਬਾਅਦ ਆਪਣੇ ਵਿੱਚ ਸਮਾ ਲੈਂਦੀ ਹੈ ਪਾਵਨ ਗੁਰੂ ਪਾਣੀ ਪਤਾ ਮਾਤਾ ਤਰਤ ਮਹਤਾਇ ਮੈਨੇ ਗੁਰੂ ਪਾਸ਼ਾ ਨੇ ਕਿਹਾ ਐਵੇਂ ਨਹੀਂ ਗੁਰਨਾਖਦੇਵ ਨੇ ਕਿਹਾ ਉਤਮ ਖੇਤੀ ਮਦਮ ਵਪਾਰ ਨਖਿੱਧ ਚੱਕਰੀ ਜੁੜ ਜੋ ਆਪਣੀਆਂ ਜ਼ਮੀਨਾਂ ਨਾਲ ਮੁੜਿਓ ਆਪਣੇ ਪਿਤਾ ਪੁਰਖੀ ਆਪਣੇ ਦਾਦੇ ਪਰਦਾਦੇਾਂ ਦੇ ਪੁਰਖੀ ਆਪਣੇ ਬਜ਼ੁਰਗਾਂ ਦੇ ਪੁਰਖੀ ਕਿਤੇ ਨਾਲ ਆਜੋ ਮੁੜਿਓ ਪੰਜਾਬ ਦੇ ਲੋਕੋ ਨੌਜਵਾਨੋ ਮੁੜਿਓ ਕੈਨੇਡਾ ਅਮਰੀਕਾ ਤੋਂ ਆਜੋ ਯਾਰ ਆਜੋ ਕੁਛ ਨਹੀਂ ਨਯਾਰ ਜੰਨਤ ਆ ਬਾਈ ਖੇਤਾਂ ਜੰਨਤ ਵਸਦੀ ਰੱਬ ਵਸਦਾ ਸਾਡੇ ਖੇਤਾਂ 'ਚ ਰੱਬ ਐਵੇਂ ਨਹੀਂ ਗੁਰਨਾਖ ਪਾਸ਼ਾ ਨੇ ਹਲ ਦੀ ਮੁੰਨੀ ਫੜਾਈ ਸੀ বিজে ਰੱਬ ਦੇ ਨੂੰ ਜਾਣਾ ਰੱਬ ਦਾ ਰਾਹ ਤਾਂ ਇਹਨਾਂ ਰਾਹਾਂ ਦੇ ਵਿੱਚੋਂ ਖੇਤੀ ਦੇ ਵਿੱਚੋਂ ਹੋ ਕੇ ਗੁజర్ਦਾ ਕਿਉਂਕਿ ਸਬਰ ਸੰਤੋਖ ਗੁਰਬਾਣੀ ਕਹਿੰਦੀ ਹੈ ਦਸਾਂ ਨੂੰ ਖੇਤੀ ਨਾਲ ਜੁੜ ਕੇ ਮਿਲਦਾ ਸਾਰਾ ਦਿਨ ਬੰਦਾ ਰੱਬ ਦਾ ਨਾਮ ਜਪਦਾ ਹੈ ਸਬਰ ਆਉਂਦਾ ਬੰਦੇ ਚ ਜ਼ਬਰ ਜ਼ੁਲਮ ਦੇ ਖਿਲਾਫ ਲੜਦਾ ਹੈ ਤੇ ਇਸ ਕਰਕੇ ਬਾਈ ਭਰਤੇ ਉਸ ਨੂੰ ਹੱਥ ਮੰਨ ਕੇ ਬੇਨਤੀ ਕਰਦਾ ਬੁਖਾਰ ਆਣਾ ਪੈ ਜੇ ਜਾਨ ਚਲੀ ਜਾਂਦੇ ਜਾਵੇ ਪਰ ਜੇ ਕਿੱਲਾ ਵੀ ਆ ਨਾ ਬਾਈ ਲੈ ਕੇ ਲੈ ਲਓ ਬਾਈ ਖਰਜੋ ਚਾਰ ਪੰਜ ਸਾਲ ਜਦੇ ਮੈਂ ਬਾਰ ਬਾਰ ਪਿੰਡ ਦਾ ਲਾਂਘੇ ਲੂੰਗੇ ਖੁੱਲ ਗਏ ਸੋਡੀ ਪੌਂ ਬਾਰਾਂ ਬਾਈ ਦੁਨੀਆ ਤੁਹਾਡੇ ਕਦਮਾਂ 'ਚ ਹੋਊਗੀ ਜੇ ਪੰਜਾਬ ਦੇ ਲੋਕ ਜ਼ਮੀਨਾਂ ਸੰਭਾਲ ਕੇ ਲੱਖਾਂ ਏਕੜ ਜ਼ਮੀਨ 25 25 30 30 ਲੱਖ ਏਕੜ ਜ਼ਮੀਨ ਵਾਨੀ ਡਾਨੀ ਬਿਲ ਗਿਟਸ ਵਰਗੇ ਬੰਦੇ ਨੇ ਖਰੀਦ ਲਈ ਉਹ ਕਮਲੇ ਆ ਕਿੱਲਾ ਜ਼ਮੀਨ ਵੀ ਅੱਧਾ ਕਿੱਲਾ ਜ਼ਮੀਨ ਉਹ ਵੀ ਭੁੱਖੇ ਨਹੀਂ ਮਰਦੇ ਮਤਲਬ ਲੈ ਕੇ ਲੈ ਲਓ ਖਰਚੇ ਘਟਾ ਲਓ ਅ ਚੱਕੀ ਫਿਰਦੇ ਵੱਡੇ ਵੱਡੇ 4x4 ਟਰੈਕਟਰ ਇਹ ਘਟਾ ਲਓ ਵਡੀਆਂ-ਵਡੀਆਂ ਕੋਠੀਆਂ ਛੱਡ ਦਿਓ ਵਿਹਾਂ ਦੇ ਖਰਚੇ ਛੱਡ ਦਿਓ ਭੋਗਾਂ ਦੇ ਖਰਚੇ ਛੱਡ ਦਿਓ ਵੱਡੀਆਂ ਗੱਡੀਆਂ ਦੇ ਖਰਚੇ ਘਟਾ ਦਿਓ ਦਾਰੂ ਪੀਣੀ ਛੱਡ ਦਿਓ ਸੰਭਲੋ ਆਪਣੀਆਂ ਆਉਣ ਵਾਲੀਆਂ ਨਸਲਾਂ ਦੀ ਖਾਤਰ ਇਹ ਮੁੜ ਕੇ ਰੱਦੀ ਦਾ ਰੱਦੀ ਪੰਨਾ ਬਣ ਜਾਗੇ ਉਹ ਕਦੇ ਇੱਥੇ ਪੰਜਾਬ ਹੋਇਆ ਕਰਦਾ ਸੀ ਬੜਿਆ ਜਾਇਆ ਕਰਨਗੇ ਕਦੇ ਗੱਲਾਂ ਨਾ ਇਹ ਗੱਲਾਂ ਤੇ ਜਾਓ ਮੇਰਾ ਵੀਰ ਇਹ ਚਾਰ ਦਿਨ ਦੀ ਜ਼ਿੰਦਗੀ ਹੈ ਗੱਡੀ ਲੈ ਕੇ ਇੱਧਰ ਭੱਜ ਗਏ ਉੱਧਰ ਭੱਜ ਗਏ ਆਹ ਕਰ ਲਿਆ ਉਹ ਕਰ ਲਿਆ ਮੁੜ ਕੇ ਪਛਤਾਉਂਗੇ ਭਾਈ ਹੁਣ ਬੇਨਤੀ ਇਹੀ ਹੈ ਭਾਈ ਗੱਲਾਂ ਬਹੁਤ ਹੋ ਗਈਆਂ ਰੱਬ ਦਾ ਆਸਤਾ ਆਪਣੀ ਧਰਤੀ ਨੇ ਵੇਚੋ ਮੈਂ ਕਹਣਾ ਸੁਣੋ ਕੋਈ 100 ਕਰੋੜ ਵੀ ਦੇਵੇ 500 ਕਰੋੜ ਵੀ ਦੇਵੇ ਉਹ ਪੈਸਾ ਰੋਜ਼ ਘਟਦਾ ਹੈ ਕਾਗਜ਼ ਦੀ ਕੋਈ ਕੀਮਤ ਨਹੀਂ ਕਾਜੀ ਰੋਜ਼ ਘਟਦਾ ਥੱਲੇ ਨੂੰ ਜਾਂਦਾ ਥੋੜੀ ਧਰਤੀ ਰੋਜ਼ ਵੱਧਦੀ ਆਦੀ ਕੀਮਤ ਵੱਧਦੀ ਆ ਕਿਉਂ ਆਬਾਦੀ ਵੱਧਦੀ ਹੈ ਹੋ ਜਾਂਦੀ ਮੰਗ ਵੱਧ ਰਹੀ ਹੈ ਤੁਹਾਡੀ ਧਰਤੀ ਦੀ ਕੀਮਤ ਪੈਣੀ ਪੈਣੀ ਬਾਈ ਬਹੁਤ ਜਖੇ ਧਰਤੀ ਤੁਹਾਡੇ ਕੋਲੇ ਐਵੇਂ ਨਹੀਂ ਕਹਾ ਹਵਤਾ ਬਣ ਗਿਆ ਬੰਦਾ ਵੱਢ ਕੇ ਦੱਬ ਦਿਓ ਉਹ ਵੀ ਹਰਾ ਹੋ ਜਾਊਗਾ ਸ੍ਰੀਨੀ ਬੇਨਤੀ ਇਹ ਮੇਰੀ ਗੱਲ ਨੂੰ ਘਰ-ਘਰ ਤੱਕ ਪਹੁੰਚਾ ਦਿਓ ਹਰ ਕਿਸਾਨ ਤੱਕ ਪਹੁੰਚਾ ਦਿਓ ਮਜ਼ਦੂਰ ਤੱਕ ਪਹੁੰਚਾ ਦਿਓ ਜਿੰਨਾ ਬੰਦਾ ਰੋਟੀ ਖਾਂਦਾ ਉਹ ਤੱਕ ਪਹੁੰਚਾ ਦਿਓ ਨੂੰ ਸਾਂਝਾ ਕਰਕੇ ਅੱਗੇ ਹਰ ਘਰ ਤੱਕ ਜਾਣੀ ਚਾਹੀਦੀ ਹੈ ਕੱਲ ਨੂੰ ਸਰਕਾਰ ਨੇ ਸੈਕਟਰ 35ਏ ਚੰਡੀਗੜ੍ਹ ਮਿਊਂਸਪਲ ਭਵਨ ਮੀਟਿੰਗ ਸੱਦੀ ਹੈ ਕਿਸਾਨਾਂ ਨੂੰ ਜਿਨ੍ਹਾਂ ਦੀਆਂ ਜ਼ਮੀਨਾਂ ਪਿੰਡਾਂ ਦੀਆਂ ਲੈਂਡ ਪੂਲ ਨੀਤੀ ਤਹਿਤ ਐਕਵਾਇਰ ਕਰਨ ਜਾ ਰਹੇ ਹੈ ਗਮਰਾਹ ਕਰਕੇ ਲੋਕਾਂ ਨੂੰ ਸੇ ਮੀਡੀਆ ਚਲਾਉਣਗੇ ਵੀ ਦੇਖੋ ਅਸੀਂ ਲੋਕ ਇਕੱਠੇ ਕਰ ਲਏ ਲੋਕ ਸਾਡਾ ਸਹਿਮਤ ਹੈ ਇਹਦਾ ਬਿਨਾਂ ਗੱਲ ਤੋਂ ਲਾ ਲਾ ਪਾਉਂਦੇ ਆ ਸੋ ਕੱਲ ਨੂੰ ਕਿਸੇ ਵੀ ਕੀਮਤ ਦੇ ਉੱ ਮੂੰਹ ਠੋਕ ਕੇ ਜਵਾਬ ਦੋ ਜਿੰਨੇ ਪਿੰਡਾਂ 'ਚ ਮੈਨੂੰ ਫੋਨ ਆਏ ਆ ਮੈਂ ਸਾਰਿਆਂ ਨੂੰ ਕਿਹਾ ਮੈਂ ਜਾਣਾ ਨਹੀਂ ਉੱਥੇ ਉਹ ਸਾਰੇ ਮੇਰੇ ਤੇ ਕੋਈ ਪਰਚਾ ਹੀ ਕਰਦੇ ਨੇ ਕੱਲ ਨੂੰ ਲੋਕਾਂ ਨੂੰ ਗਮਰਾਹ ਕਰਦਾ ਇਹ ਜਾਣ ਨਹੀਂ ਦਿੰਦਾ ਇਹ ਐ ਨਹੀਂ ਕਰਦਾ ਇਹ ਲੋਕਾਂ ਨੂੰ ਗਲਤ ਰਾਹੇ ਪਾਉਂਦਾ ਇਹ ਕੋਈ ਗੱਲ ਨਹੀਂ ਆ ਇਹਨਾਂ ਦੇ ਪਰਚਾ ਦੀ ਕੋਈ ਪਰਵਾਹ ਨਹੀਂ ਜੋ ਮਰਜ਼ੀ ਦਾ ਨਾ ਕਰਨਾ ਕਰਦੇ ਪਰ ਜਿੰਨਾ ਚਿਰ ਘੰਡੀ ਸਾਹ ਨਾ ਉਹਨਾਂ ਲਈ ਪੰਜਾਬ ਲਈ ਆਪਣੇ ਲੋਕਾਂ ਲਈ ਆਪਣੀਆਂ ਨਸਾਂ ਲਈ ਬੋਲਦੇ ਰਹਿਾਂਗੇ ਹੱਕ ਠੋਕ ਕੇ ਬੋਲਾਂਗੇ ਤੇ ਬੋਲੇ ਆ ਤੇ ਬੋਲਦੇ ਰਹਿਾਂਗੇ ਧੰਨਵਾਦ ਭਾਈ ਗੱਲ ਨੂੰ ਸਾਂਝੀ ਕਰ ਦਿਓ ਵਾਇਰਲ ਖਾਲਸਾ ਵਾਇਰਲ ਜੀਪਤ